ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਦਾਲ੍ਲੁਵਾਲਾ, ਜਿਲ੍ਹਾ ਮੋਗਾ, ਤਹਿਸੀਲ ਦੋਸਤੋ ਬਾਘਾ ਪੁਰਾਣਾ। ਦੋਸਤੋ, ਅੱਜ ਦੀ ਵੀਡੀਓ 'ਚ ਦੋ ਜਾਨਵਰ ਦਿਖਾਉਣੇ ਆ, ਇੱਕ ਤੋਕੜ ਗੱਬਣ ਝੋਟੀ ਦੂਜੇ ਸੂਏ ਤੇ ਇੱਕ ਪਹਿਲੇ ਸੂਏ ਤਾਜ਼ੀ ਸੂਈ ਸਵਾਈ ਗਾਂ ਤੇ ਇੱਕ ਦੋਸਤੋ ਟਰੈਕਟਰ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਝੋਟੀ ਤੋਂ ਸਟਾਰਟ ਕਰ ਲੈਂਦੇ ਆ। ਦੋਸਤੋ, ਦੂਜਾ ਸੂਆ ਸੂਈ ਹੈ ਝੋਟੀ, ਤੀਜੇ ਸੂਏ ਲਈ ਇਸ ਟਾਈਮ ਗੱਭਣ ਆ ਦੋਸਤੋ ਚਾਰ ਮਹੀਨੇ ਦੀ। ਚਾਰ ਲੀਟਰ ਹੀ ਦੁੱਧ ਆ ਦੋਸਤੋ, ਇੱਕ ਟਾਈਮ ਮਿਲਦੀ ਹੈ ਬਾਈ ਕਹਿੰਦਾ। ਚੈੱਕ ਪਾਸ ਆ ਤੇ ਪੁੱਠੇ ਹੀ ਦੋਸਤੋ ਇੱਕ ਪਾਸੇ ਦੀ ਛਾਪ ਜਿਹੜੀ ਉਹ ਢਲੀ ਹੋਈ ਆ, ਇੱਕ ਪਾਸਾ ਵਾਲਾ ਪੁੱਠੇ ਦੀ ਹੱਡ ਜਿਹੜਾ ਉਹ ਬਾਈ ਕਹਿੰਦਾ ਢਲਿਆ ਹੋਇਆ ਥੋੜਾ ਜਿਹਾ, ਤੇ ਉਹ ਤੁਸੀਂ ਵੇਖ ਸਕਦੇ ਆ, ਵੀਡੀਓ ਸਾਫ਼ ਹੀ ਦਿਖੀ ਜਾਂਦਾ। ਤੇ ਦੋਸਤੋ ਹਵਾਨਾ ਵੀ ਸੋਹਣਾ ਵਾ, ਥਣ ਦੋਸਤੋ ਚਾਰੇ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਤੇ ਝੋਟੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਬਿਆਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਦੋ ਨੰਬਰ ਤੇ ਵੈੜ ਦੀ ਗੱਲ ਕਰਦੇ ਆ ਦੋਸਤੋ। ਹਾਂਜੀ ਦੋਸਤੋ, ਵੈੜ ਦੀ ਗੱਲ ਕਰਦੇ ਆ। ਦੋਸਤੋ, ਪਹਿਲਾ ਸੂਆ ਸੂਈ ਆ, ਬਾਰਾਂ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਤੇ ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਦੀ ਜੋਖ ਨਾਲ ਤਿਆਰ ਆ। ਬੱਚਾ ਦੋਸਤੋ ਵੱਛੀ ਮਗਰ ਆ। ਤੇ ਦੋਸਤੋ ਥਣ ਜਿਹੜਾ ਤੁਸੀਂ ਵੇਖੋਗੇ ਨਾ, ਤੁਹਾਡੀ ਰੂਹ ਖੁਸ਼ ਹੋ ਜੂਗੀ। ਥਣ ਦੋਸਤੋ ਮੱਝਾਂ ਨਾਲ ਲੱਗਿਆ ਹੋਇਆ ਵੈੜ ਨੂੰ, ਪਹਿਲਾ ਸੂਆ ਹੀ ਹੈ ਹਜੇ, ਪਰ ਦੋਸਤੋ ਥਣਾਂ ਵਾਲੀ ਤਾਂ ਕਮਾਲ ਕੀਤੀ ਹੋਈ ਹੈ ਵੱਛੀ ਨੇ। ਥਣ ਦੋਸਤੋ ਵੇਖ ਸਕਦੇ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਦੋਸਤੋ ਪੂਰਾ ਵਧੀਆ ਤੇ ਫੋਰ ਸ਼ਾਂਗ ਭੋਰਾ ਨਹੀਂ। ਕੱਦ ਕਾਠ ਦੋਸਤੋ ਵੱਡਾ, ਬੱਚਾ ਮਗਰ ਵੱਛੀ। ਤੇ ਵੈੜ ਦਾ ਮੁੱਲ ਬਾਈ ਨੇ ਰੱਖਿਆ ਹੋਇਆ ਪੰਤਾਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਦੋਸਤੋ ਬਾਈ ਕਹਿੰਦਾ ਟਰੈਕਟਰ ਆਪਣਾ ਘਰੇ ਹੈ ਨਹੀਂਗਾ, ਬਾਹਰ ਵਾਹੀ ਕਰਨ ਵਾਸਤੇ ਗਿਆ ਹੋਇਆ। ਉਹਦੀਆਂ ਫੋਟੋਆਂ ਮੈਂ ਸਕਰੀਨ ਉੱਪਰ ਚਲਾ ਦੂੰਗਾ, ਤੁਸੀਂ ਵੇਖ ਕੇ ਤੇ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।